ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਚੋਰਾਂ ਵੱਲੋਂ ਇੱਕ ਘਰ ਵਿੱਚ ਕੀਤੀ ਗਈ ਚੋਰੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਚੋਰ ਕਰੀਬ 4 ਲੱਖ ਦੇ ਕਰੀਬ ਸੋਨਾ ਤੇ ਘਰ ਦੇ ਵਿੱਚ ਕੋਈ 6000 ਦੇ ਕਰੀਬ ਜੋ ਨਗਦ ਰਾਸ਼ੀ ਪਈ ਸੀ, ਚੋਰ ਉਹ ਵੀ ਚੋਰੀ ਕਰਕੇ ਲੈ ਗਏ।
ਭਾਜੀ ਹੁਣੀ ਕਿੱਥੇ ਆ?
ਪਾਪਾ ਮੇਰੇ
ਹਾਂ।
ਤੁਸੀਂ ਦੇਖਣ ਜਾ ਰਹੇ ਹੋ ਫਿਲੌਰ ਦੇ ਨਜ਼ਦੀਕ ਜੋ ਪਿੰਡ ਆ, ਕੋਈ ਨੰਗਲ ਪਿੰਡ ਆ, ਉੱਥੇ ਚੋਰਾਂ ਵੱਲੋਂ ਇੱਕ ਘਰ ਦੇ ਵਿੱਚ ਚੋਰੀ ਕੀਤੀ ਗਈ ਆ ਤੇ ਚੋਰਾਂ ਨੇ, ਤੁਸੀਂ ਦੇਖ ਸਕਦੇ ਹੋ, ਅਲਮਾਰੀਆਂ ਫਰੋਲੀਆਂ ਹੋਈਆਂ ਨੇ, ਘਰ ਦਾ ਸਾਰਾ ਸਮਾਨ ਫਰੋਲਿਆ ਹੋਇਆ ਆ।
ਉਹ ਵੀ ਵਿਆਹ ਤੇ। ਕੱਲੇ ਕੱਲੇ ਇਹਦੇ 'ਚ ਜਿੰਨੇ ਪੈਸੇ ਪਏ ਸੀਗੇ ਦਸਵੰਧ ਵਾਸਤੇ ਕੱਢੀ ਦੇ ਆ, ਉਹ ਕੱਢ ਕੇ ਲੈ ਗਏ, ਸਾਰਾ ਕੁਝ ਲੈ ਗਏ।
ਔਰ ਇਹ ਜਾਣਕਾਰੀ ਵੀ ਮਿਲੀ ਆ ਕਿ ਉਹ ਕਿਤੇ ਵਿਆਹ ਤੇ ਗਏ ਹੋਏ ਸੀ, ਉਹਨਾਂ ਨੂੰ ਵਿਆਹ ਤੇ ਜਾਣਾ ਹੀ ਮਹਿੰਗਾ ਪੈ ਗਿਆ ਕਿ ਪਿੱਛੇ ਤੋਂ ਚੋਰ ਚੋਰੀ ਕਰਕੇ ਲੈ ਗਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਔਰ ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਰੰਤ ਤੁਹਾਡੇ ਕੋਲ ਪਹੁੰਚੇਗੀ ਹਰ ਰਿਪੋਰਟ।
ਕੱਲੇ ਕੱਲੇ ਇਹਦੇ 'ਚ ਜਿੰਨੇ ਪੈਸੇ ਪਏ ਸੀਗੇ ਦਸਵੰਧ ਵਾਸਤੇ ਕੱਢੀ ਦੇ ਆ, ਉਹ ਕੱਢ ਕੇ ਲੈ ਗਏ, ਸਾਰਾ ਕੁਝ ਲੈ ਗਏ।
ਤੁਸੀਂ ਦੇਖਣ ਜਾ ਰਹੇ ਹੋ ਫਿਲੌਰ ਦਾ ਪਿੰਡ ਨੰਗਲ, ਜਿੱਥੇ ਕਿ ਪਰਿਵਾਰ ਵਾਲੇ ਇੱਕ ਵਿਆਹ ਦੇ ਉੱਪਰ ਗਏ ਸੀ ਜੋ ਦੱਸਿਆ ਗਿਆ ਆ, ਤੇ ਚੋਰਾਂ ਨੇ ਮਗਰੋਂ ਚੋਰੀ ਕਰ ਲਈ। ਤੇ ਚੋਰ ਕਰੀਬ ਕਰੀਬ ਜੋ ਉਹਨਾਂ ਦੇ ਕਹਿਣ ਮੁਤਾਬਕ ਹੈ ਦੋ ਸੈੱਟ ਕਹੇ ਜਾਂਦੇ ਆ, ਕਰੀਬ ਉਹਨਾਂ ਦੀ ਕੀਮਤ ਜੋ ਦੱਸੀ ਗਈ ਆ 4 ਲੱਖ ਦੇ ਕਰੀਬ ਚੋਰ ਉਹ ਦੋ ਸੋਨੇ ਦੇ ਸੈੱਟ ਲੈ ਗਏ, ਚਾਂਦੀ ਦੇ ਗਹਿਣੇ ਲੈ ਗਏ ਤੇ ਹੋਰ ਵੀ ਕਾਫੀ ਸਮਾਨ ਜਿਹੜਾ ਕੀਮਤੀ ਆ ਚੋਰ ਲੈ ਗਏ। ਜੋ ਉਹਨਾਂ ਨੇ ਕਿਹਾ ਕਿ ਨਗਦੀ ਪਈ ਹੋਈ ਸੀ, ਨਗਦੀ ਉਹਨਾਂ ਨੇ ਦੱਸਿਆ ਕਿ ਕੋਈ 6000 ਦੇ ਕਰੀਬ ਨਗਦੀ ਸੀ ਤੇ ਬਾਕੀ ਕੁਝ ਹੋਰ ਪੈਸੇ ਹੋਣਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੱਲੇ ਕੱਲੇ ਇਹਦੇ 'ਚ ਜਿੰਨੇ ਪੈਸੇ ਪਏ ਸੀਗੇ ਦਸਵੰਧ ਵਾਸਤੇ ਕੱਢੀ ਦੇ ਆ, ਉਹ ਕੱਢ ਕੇ ਲੈ ਗਏ, ਸਾਰਾ ਕੁਝ ਲੈ ਗਏ।
ਭਾਜੀ ਹੁਣੀ ਕਿੱਥੇ ਆ?
ਪਾਪਾ ਮੇਰੇ ਉਹ ਵੀ ਵਿਆਹ ਤੇ।
ਹਾਂ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ।
ਭਾਜੀ, ਕੀ ਮਾਮਲਾ ਹੋਇਆ?
ਇਹ ਰਾਤ ਚੋਰੀ ਹੋਈ ਆ ਆਪਣੇ ਘਰੇ।
ਤੇ ਰਾਤ 1:30 ਵਜੇ ਤੋਂ ਬਾਅਦ ਦੀ ਗੱਲ ਆ, 1:30-2 ਵਜੇ ਦੇ ਕਰੀਬ ਦੀ ਗੱਲ ਆ, ਚੋਰੀ ਹੋਈ ਆਪਣੇ ਘਰੇ। ਜਿੰਨਾ ਮਤਲਬ ਇਹ ਦੋਨੋਂ ਕਮਰੇ ਦੀਆਂ ਅਲਮਾਰੀਆਂ, ਇੱਕ ਇੱਧਰ ਬਾਹਰ ਵਾਲੇ ਕਮਰੇ ਦੀ ਅਲਮਾਰੀ, ਸਾਰਾ ਕੁਛ ਫਰੋਲ ਕੇ ਸਮਾਨ ਸਮੂਨ ਕੱਢ ਕੇ ਜਿੰਨਾ ਸੋਨਾ ਚਾਂਦੀ ਦਾ ਸਮਾਨ ਸੀ, ਠੀਕ ਹੈ, ਸਾਰਾ ਲੈ ਗਏ।
ਕੈਸ਼ ਵਗੈਰਾ ਵੀ ਸੀ?
ਕੈਸ਼ ਵੀ ਸੀਗਾ, ਕੈਸ਼।
ਸੋਨਾ ਕਿੰਨਾ ਕੁ ਲੱਗੇ ਤੁਹਾਡਾ?
ਸੋਨਾ ਦੋ ਸੈੱਟ ਸੀਗੇ, ਇੱਕ ਮੇਰੀ ਮੰਮੀ ਦਾ, ਇੱਕ ਮੇਰੀ ਵਾਈਫ ਦਾ। ਬਾਕੀ ਕੰਨਾਂ ਦੇ ਸੀ ਮੰਮੀ ਦਾ, ਵਾਈਫ ਦਾ, ਤੇ ਝਾਂਜਰਾਂ ਸੀਗੀਆਂ, ਮੇਰੇ ਪਾਪਾ ਦੀਆਂ ਅੰਗੂਠੀਆਂ ਸੀ, ਮੇਰੀ ਮੰਮੀ ਦੀਆਂ ਅੰਗੂਠੀਆਂ ਸੀ ਸੋਨੇ ਦੀਆਂ, ਚਾਂਦੀ ਦੇ ਉਹ ਬਰਤਨ ਸੀਗੇ ਛੋਟੇ ਛੋਟੇ, ਠੀਕ ਹੈ। ਫਿਰ ਇੱਕ ਲੱਕ 'ਤੇ ਬੰਨ੍ਹਣ ਵਾਲਾ ਹੁੰਦਾ ਨਾ ਵਿਆਹ ਸ਼ਾਦੀ 'ਚ, ਉਹ ਮੇਰੀ ਘਰ ਵਾਲੀ ਦਾ ਸੀ, ਉਹ ਲੈ ਗਏ। ਕਾਫੀ ਸਮਾਨ, ਮੇਰੇ ਖਿਆਲ 3.5-4 ਲੱਖ ਦਾ ਸੋਨਾ ਲੈ ਹੀ ਗਏ।
3.5-4 ਲੱਖ ਦਾ ਸੋਨਾ, ਉਸ ਤੋਂ ਇਲਾਵਾ ਨਕਦੀ ਕਿੰਨੀ?
ਸੋਨਾ। ਉਸ ਤੋਂ ਬਾਅਦ ਨਗਦੀ ਪੈਸੇ, ਹੁਣ ਕੈਸ਼ ਤਾਂ ਮੈਨੂੰ ਵੀ ਨਹੀਂ ਆਈਡੀਆ, ਮੈਂ ਵੀ ਬਾਅਦ 'ਚੋਂ ਆਇਆ, ਸਵੇਰੇ ਸਵੇਰੇ ਆਇਆ, ਅਤੇ ਕੈਸ਼ ਜਿੰਨਾ ਕੁ ਮੈਨੂੰ ਲੱਗਦਾ ਥੋੜ੍ਹਾ ਬਹੁਤਾ ਪਿਆ ਹੋਊਗਾ, 5-6 ਹਜ਼ਾਰ ਰੁਪਇਆ ਪਿਆ ਹੋਊਗਾ, ਉਹ ਲੈ ਕੇ ਗਏ ਆ। ਬਾਕੀ ਟੁੱਟੇ ਥੋੜ੍ਹੇ ਬਹੁਤ ਪੈਸੇ ਸੀਗੇ, ਉਹ ਲੈ ਗਏ। ਮਤਲਬ ਕੁਛ ਨਹੀਂ ਛੱਡਿਆ, ਪੈਸੇ ਪੂਸੇ ਵੀ ਨਹੀਂ ਕੋਈ ਛੱਡੇ।
ਜਦੋਂ ਰਾਤੀ ਚੋਰੀ ਹੋਈ ਭਾਜੀ, ਤੁਸੀਂ ਕਿੱਥੇ ਸੀ?
ਮੈਂ ਆਪਣਾ ਮੋਹਾਲੀ ਸੀ ਜੀ, ਮੈਂ ਮੋਹਾਲੀ ਜੋਬ ਕਰਦਾ।
ਓਕੇ।
ਹਾਂਜੀ।
ਘਰੇ ਕੋਈ ਵੀ ਨਹੀਂ ਸੀ?
ਘਰੇ ਕੋਈ ਨਹੀਂ ਸੀਗਾ। ਕੱਲ੍ਹ ਸ਼ਾਮੀ ਮੇਰੇ ਘਰ ਦੇ ਵਿਆਹ 'ਤੇ ਗਏ ਆ ਦਿੱਲੀ ਨੂੰ।
ਓਕੇ।
ਅਤੇ ਸ਼ਾਮੀ ਕੱਲ੍ਹ ਘਰ ਦੇ ਗਏ ਆ ਅਤੇ ਕੱਲ੍ਹ ਰਾਤੀ ਆਹ ਵਾਲਾ ਕਾਂਡ ਹੋ ਗਿਆ।
ਕੈਮਰੇ ਵਗੈਰਾ ਲੱਗੇ ਆ ਕੋਈ?
ਕੈਮਰੇ ਆਪਣੇ ਘਰ ਦੇ ਨੇੜੇ ਤਾਂ ਨਹੀਂ ਲੱਗਾ, ਪਰ ਇਹ ਕੋਰਨਰ 'ਤੇ ਇੱਧਰ ਦੁਕਾਨ ਆ ਉਹਨਾਂ ਦੀ, ਉਹਨਾਂ ਦੇ ਘਰ ਦੇ ਅਗਲ ਬਗਲ ਕੈਮਰੇ ਲੱਗੇ ਹੋਏ ਆ।
ਕੁਝ ਪਤਾ ਲੱਗਾ ਕੈਮਰਿਆਂ 'ਚ ਦੇਖਿਆ ਕੋਈ?
ਨਹੀਂ, ਹਜੇ ਆਪਾਂ ਕੈਮਰੇ ਦਿਖਵਾਏ ਨਹੀਂ ਆ। ਹਜੇ ਪੁਲਿਸ ਰਾਤੀ ਇੱਕ ਵਾਰ ਪਹਿਲਾਂ ਆ ਗਈ ਆ, ਹੁਣ ਦੁਬਾਰਾ ਪੁਲਿਸ ਆਉਂਦੀ ਆ, ਫਿਰ ਆਪਾਂ ਕੈਮਰੇ ਵਾਲੀ ਕਾਰਵਾਈ ਵੀ ਕਰ।
ਪੁਲਿਸ ਆ ਕੇ ਮੌਕਾ ਦੇਖ ਗਈ ਤੁਹਾਡੇ?
ਹਾਂਜੀ, ਦੇਖ ਗਈ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਬਸ ਇਹ ਜਿੰਨਾ ਵੀ ਇਹ ਗਰੋਹ ਜਿਹੜਾ ਵੀ ਹੈਗਾ ਇਹ ਕਰ ਰਿਹਾ, ਇਹ ਸ਼ਰੇਆਮ ਤੁਸੀਂ ਆਪ ਦੇਖ ਲਓ ਵੀ ਇਹ ਸਾਡਾ ਘਰ ਘਿਰਿਆ ਹੋਇਆ ਚਾਰ ਪੰਜ ਘਰਾਂ 'ਚ। ਜੇ ਸਾਡੇ ਘਰ 'ਚ ਇਹ ਚੀਜ਼ ਹੋ ਸਕਦੀ ਹੈ ਤਾਂ ਹੋਰਾਂ ਦੇ ਵੀ ਕੱਲ੍ਹ ਨੂੰ ਹੋ ਸਕਦੀ ਹੈ, ਠੀਕ ਹੈ। ਇਹ ਤਾਂ ਬਹੁਤ ਈਜ਼ੀ ਕਹਿੰਦੇ ਆ ਵੀ ਚੋਰੀ ਬਹੁਤ ਈਜ਼ੀ ਕਰ ਗਏ ਤਿੰਨ ਚਾਰ ਜਾਣੇ, ਵੱਧ ਹੀ ਆ, ਚਾਰ ਪੰਜ ਜਾਣਿਆਂ ਤੋਂ ਵੀ ਵੱਧ ਹੀ ਲੱਗਦੇ ਆ, ਕਿਉਂਕਿ ਜਿਸ ਹਿਸਾਬ ਨਾਲ ਇੱਧਰਲਾ ਵੀ ਕਮਰਾ ਫਰੋਲਿਆ, ਉੱਧਰਲਾ ਵੀ ਕਮਰਾ ਫਰੋਲਿਆ, ਆਹ ਅਲਮਾਰੀ ਖੋਲ੍ਹੀ ਹੋਈ ਆ। ਫਿਰ ਐਂ ਤਾਂ ਹੈ ਨਹੀਂ ਜੇ ਇਕੱਲਾ ਬੰਦਾ ਹੋਵੇ ਚਾਰੇ ਪਾਸੇ ਨਜ਼ਰ ਰੱਖਦਾ, ਠੀਕ ਹੈ। ਇਹ ਦੋ ਤਿੰਨ ਜਾਣੇ ਨਜ਼ਰ ਰੱਖੀ ਆ, ਬਾਕੀ ਅੰਦਰ ਵੜ ਕੇ ਜਿਨ੍ਹਾਂ ਨੇ ਕਾਂਡ ਕੀਤਾ ਉਹ ਅੱਡ ਆ।